ਅੱਜ ਆਪਾਂ ਗੁਰਪੁਰਬ ਤੇ 17 ਮਾਡਲ ਆ, ਪਹਿਲਾਂ ਕਹਿ ਦੇਣਾ ਤੁਹਾਨੂੰ, 17 ਮਾਡਲ ਦੇ 18 ਦੀ ਕਾਪੀ ਤੋਤੇ ਉਡਾਊਂਗਾ।
18 ਦੀ ਕਾਪੀ ਹੈ ਤੋਤੇ।
ਫਾਰਮ ਟਰੈਕ T20 ਆ ਬਾਈ, 60 55, 19 ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ, ਟੌਪ ਮਾਡਲ ਤੀਰਥ।
ਹਾਂਜੀ, 60। ਹਾਂਜੀ, Full top.
615 ਲਿਖੀ ਬੈਠੇ ਹੋ, ਕਿੰਨੇ ਦਾ?
ਦੇ ਦਾਂਗੇ ਆਪਾਂ 5,95,000 ਦਾ।
5,90,000 ਦਾ ਲੈ ਜਿਓ ਬਾਈ। ਬਾਈ ਕੁਛ ਕਰੀ ਜਾਵੇ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਦੇ ਦਾਂਗੇ, ਦੇ ਦਾਂਗੇ ਯਾਰ, ਦੇ ਦਾਂਗੇ।
ਲਓ ਜੀ, ਗੁਰਪੁਰਬ ਤੇ 5000 ਰੁਪਏ ਹੋਰ ਡਿਸਕਾਊਂਟ, 85,000 ਦਾ।
ਹਾਂ, ਕਰ ਦਾਂਗੇ ਯਾਰ, ਦੇ ਦਾਂਗੇ।
ਉਸ ਤੋਂ ਬਾਅਦ ਦੇ ਵਿੱਚ 10 ਮਾਡਲ ਆ ਗਿਆ, 2.5 ਲੱਖ ਰੇਟ ਲਿਖਿਆ ਜੀ, 45 ਕੁ ਪੈਸੇ ਟਾਇਰ ਆ, ਬਾਕੀ ਸਾਰਾ ਓਰੀਜਨਲ ਆ। ਬਾਈ ਕਿੰਨੇ ਦਾ? 2.5 ਲੱਖ ਲਿਖਿਆ।
ਇਹ 2.25 ਲੱਖ ਰੁਪਇਆ ਬਾਈ।
ਸਵਾ ਦੋ ਦਾ ਪਿਛਲੇ ਮੰਡੀ ਕਿਹਾ, 15,000 ਕਿਹਾ, 20 ਕਿਹਾ ਸੀ ਮੈਂ।
ਚੱਲ ਦੇ ਦਾਂਗੇ ਯਾਰ, ਦੇ ਦਾਂਗੇ।
15,000 ਦਾ ਲੈ ਜਾਓ, 2 ਲੱਖ। ਤੇ ਉਸ ਤੋਂ ਬਾਅਦ ਦੇ ਵਿੱਚ ਖੜਾ ਜੀ 13 ਮਾਡਲ ਹੈ, ਉਹੀ ਹੈ।
ਹਾਂ ਹਾਂ ਹਾਂ,
13 ਮਾਡਲ, ਬਿਲਕੁਲ ਤਾਜ਼ੇ ਟਾਇਰ ਆ ਬਾਈ, ਤੇ 3,95,000 ਡਿਮਾਂਡ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਪੰਜਾਬ ਨੰਬਰ ਆ, PB 13 ਹਨਾ।
ਹਾਂਜੀ, 13।
3 ਲੱਖ 395 ਲਿਖਿਆ, ਕਿੰਨੇ ਦਾ?
70,000 ਦਾ ਦੇ ਦਾਂਗੇ ਬਸ।
60,000 ਦਾ।
ਨਹੀਂ, 60 ਦਾ ਧੱਕਾ।
ਚਲੋ 65,000, 65 65,000, 3,65,000 ਦਾ ਲੈ ਜਾਓ।
65,000 ਦੇ ਦਾਂਗੇ, 65,000 70,000, ਪੰਜ ਘਟਾਤਾ ਗਰੁੱਪ।
ਤੇ ਵੀਡੀਓ
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਤੀਰਥ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਠਾਕ, ਵਧੀਆ ਬਾਈ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਟਰੈਕਟਰ ਹੈਗੇ ਜੀ ਆਪਣੇ ਕੋਲ 8-9 ਟਰੈਕਟਰ ਹੈ।
ਠੀਕ ਹੈ ਜੀ, 8-9 ਟਰੈਕਟਰ ਆ ਤੇ ਟਰੈਕਟਰਾਂ ਬਾਰੇ ਦੇਵਾਂਗੇ ਜਾਣਕਾਰੀ।
ਹਾਂ,
ਤੇ ਪਹਿਲਾਂ ਐਡਰੈਸ ਦੇ ਦਈਏ ਬਾਈ ਦਾ। ਪਿੰਡ ਕਿਹੜਾ ਜੀ?
ਆਪਣਾ ਬੰਗੀ ਰੁੱਗੂ ਪਿੰਡ ਆ ਵੀਰੇ।
ਠੀਕ ਹੈ ਜੀ,
ਹਾਂ, ਤਲਵੰਡੀ ਤੋਂ 10-12 ਕਿਲੋਮੀਟਰ ਹੀ ਪਿੰਡ ਆਪਣਾ।
ਠੀਕ ਹੈ ਜੀ।
ਹਾਂ, ਬੰਗੀ।
ਫੋਨ ਨੰਬਰ ਜੀ ਆਪਣਾ?
98775 ਜੀ, 99278 ਜੀ।
ਹਾਂਜੀ, ਠੀਕ ਹੈ ਜੀ। ਆਹ ਨੰਬਰ ਤੇ ਬਾਈ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ
ਤੇ ਬਾਕੀ ਜਿਹੜੇ ਟਰੈਕਟਰ ਦਿਖਾਵਾਂਗੇ ਸਾਰੇ ਬਾਈ ਦੇ ਟਰੈਕਟਰ ਹੋਣਗੇ।
ਹਾਂਜੀ, ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ।
ਲੋਨ ਵਗੈਰਾ ਦੀ ਸੁਵਿਧਾ ਹੈਗੀ ਆ, ਪੁਰਾਣਾ ਵੀ ਕੱਟਿਆ ਜਾਊ।
ਹਾਂਜੀ,
ਤੇ ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਬਾਈ ਤੀਰਥ ਦੇ ਬੰਗੀ ਵਾਲੇ ਦੇ। ਠੀਕ ਹੈ ਗੱਲ ਬਾਈ। ਅੱਜ ਆਪਾਂ ਗੁਰਪੁਰਬ ਤੇ 17 ਮਾਡਲ ਆ, ਪਹਿਲਾਂ ਕਹਿ ਦੇਣਾ ਤੁਹਾਨੂੰ, 17 ਮਾਡਲ ਦੇ 18 ਦੀ ਕਾਪੀ ਤੋਤੇ ਉਡਾਊਂਗਾ।
18 ਦੀ ਕਾਪੀ ਹੈ ਤੋਤੇ।
ਤੇ ਅੱਜ ਜਾਂ ਸਾਡਾ ਵੀਰ ਨਹੀਂ ਉਹ ਖੜਾ ਤੇ ਜਾਂ ਅੱਜ ਮੈਂ ਨਹੀਂ।
ਜਾ ਦੇ
ਆਪਣਾ ਭਰਾ, ਆਪਣਾ ਇੱਕ ਅਸੂਲ ਆ, ਆਪਾਂ ਹਰ ਇੱਕ ਦੇ ਮੂਹਰੇ ਐ ਕੈਮਰਾ ਐ ਕੈਮਰਾ ਜਾਂ ਨਹੀਂ ਕਰਦੇ। ਜਿੱਥੇ ਆਪਾਂ ਨੂੰ ਜ਼ੋਰ ਆ, ਜਿੱਥੇ ਐ ਹੁੰਦਾ ਕਿ ਆਪਾਂ ਉਹ ਟਰੈਕਟਰ ਲੈ ਲਾਂਗੇ, ਉਹ ਯਾਰ ਤੋਂ ਆਪਣੇ ਭਰਾ ਆਪਣਾ ਘਾਟੇ ਵਾਧੇ ਨਾਲ ਆਪਾਂ ਟਰੈਕਟਰ ਲੈ ਲੈਂਦੇ ਆ।
ਸਹੀ ਗੱਲ ਹੈ, ਹੁੰਦਾ ਮਾਣ ਹੁੰਦਾ।
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਤੀਰਥ, ਉਹ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ। ਠੀਕ ਠੀਕ, ਚੜ੍ਹਦੀ ਕਲਾ, ਜਮਾ ਚੜ੍ਹਦੀ ਕਲਾ ਮਹਾਰਾਜ ਚੜ੍ਹਦੀ।
ਚੜ੍ਹਦੀ ਕਲਾ ਹੈ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਤੀਰਥ ਮੋਬਾਈਲ ਨੰਬਰ ਕਿੰਨਾ?
98775 99278।
ਹਾਂ ਬਾਈ ਦਾ ਤੀਰਥ ਆ ਜੀ ਨਾਂ ਤੇ ਪਿੰਡ ਹੈਗਾ ਬੰਗੀ। ਮੇਰਾ ਮੋਬਾਈਲ ਨੰਬਰ ਹੈਗਾ 94788 45145। ਕੋਈ ਵੀ ਟਰੈਕਟਰ ਲੈਣਾ ਹੋਇਆ ਬਾਈ ਫੋਨ ਕਰ ਲਿਓ, ਵੀਡੀਓ ਕਰ ਲਿਓ, ਦੱਬ ਕੇ ਲਾਈਕ ਕਮੈਂਟ ਸ਼ੇਅਰ ਬਾਈ। ਤੇ ਸਭ ਤੋਂ ਪਹਿਲਾਂ ਦਿਖਾਵਾਂਗੇ ਬਾਈ ਜੀ ਤੁਹਾਨੂੰ ਫਾਰਮ ਟਰੈਕ T20 ਆ ਬਾਈ, 60 55, 19 ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ,
ਹਾਂਜੀ, 60 60। ਹਾਂਜੀ,
ਟੌਪ ਮਾਡਲ ਤੀਰਥ, ਚਾਰੇ ਟਾਇਰ ਅਪੋਲੋ ਦੇ ਇੱਕੇ ਦਿਨ ਪਾਏ ਹੋਏ ਆ ਕਿ ਨਾਲ ਦੇ ਆ?
ਫੁੱਲ ਟੌਪ। ਫੋਟੋ ਜਮਾ ਨਾਲ ਦੇ ਨਾਲ ਦੇ ਦੁਬਾਰਾ ਦੇਵਾਂਗੇ ਮਗਰਲੇ ਨਾਲ ਦੇ।
ਦੁਬਾਰਾ ਦੇ ਟਾਇਰ ਆ ਵੀਰੇ, ਬਿਲਕੁਲ ਨਵਾਂ ਬਾਈ, ਹਾਰ ਪਾ ਕੇ ਲੈ ਜਾਓ ਬੇਸ਼ੱਕ, ਝੋਟੇ ਗੇਅਰ ਵਾਲਾ ਬਾਈ।
ਝੋਟੇ ਗੇਅਰ ਵਾਲਾ ਇਹ ਬਾਈ। ਹਾਂ, ਸਾਰਾ ਕੁਝ ਵਿੱਚ ਹੀ ਦੇਵਾਂਗੇ।
ਆ ਡੈਕ ਡੁੱਕ ਜਾ ਵਿੱਚ ਹੀ ਆ, ਬਾਅਦ ਚ ਨਾ ਕਹੀ ਜਾਈ ਮੇਰੇ ਭਾਪੇ ਦਾ ਜਾਂ ਫਲਾਨੇ ਦਾ।
ਨਹੀਂ ਨਹੀਂ, ਕਿਸੇ ਦਾ ਨੀ ਤੂੰ ਯਾਰ ਕਰਨਾ
ਆਹੋ, ਡੰਡਾ ਪੱਟੀ ਛਤਰੀ ਨਾਲ ਵਧੀਆ ਸ਼ਿੰਗਾਰਿਆ ਹੋਇਆ ਟਰੈਕਟਰ ਆ ਬਾਈ।
ਸਾਰਾ ਕੁਝ
6.15 ਲਿਖੀ ਬੈਠੇ ਹੋ, ਕਿੰਨੇ ਦਾ?
ਦੇ ਦਾਂਗੇ ਆਪਾਂ 5,95,000 ਦਾ
5,90,000 ਦਾ ਲੈ ਜਿਓ ਬਾਈ। ਬਾਈ ਕੁਛ ਕਰੀ ਜਾਵੇ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਦੇ ਦਾਂਗੇ, ਦੇ ਦਾਂਗੇ ਯਾਰ, ਦੇ ਦਾਂਗੇ।
ਲਓ ਜੀ, ਗੁਰਪੁਰਬ ਤੇ 5000 ਰੁਪਏ ਹੋਰ ਡਿਸਕਾਊਂਟ, 85,000 ਦਾ।
ਹਾਂ, ਹੋਰ ਕਰ ਦਾਂਗੇ, ਕਰ ਦਾਂਗੇ ਯਾਰ, ਦੇ ਦਾਂਗੇ ਯਾਰ।
ਲਓ ਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਸੋਨਾਲੀਕਾ 750, ਸਾਰਾ ਓਰੀਜਨਲ ਆ ਬਾਈ। ਮੂਹਰਲੇ ਟਾਇਰ ਬਾਈ 80 ਪੈਸੇ ਆ, ਪਿਛਲੇ ਬਾਈ 45 ਕੁ ਪੈਸੇ ਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ,
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ।
ਡਿਸਟ੍ਰੀਬਿਊਟਰ।
2001 ਮਾਡਲ ਆ, 2,20,000 ਲਿਖੀ ਬੈਠਾ। ਤੀਰਥ ਕਿੰਨੇ ਦਾ?
ਇਹ ਦੇ ਦਾਂਗੇ 1,95,000 ਦਾ,
1,85,000 ਦਾ ਨਾ,
90,000 ਦਾ ਦੇ ਦਾਂਗੇ ਯਾਰ,
85,000
ਦੇ ਦਾਂਗੇ ਯਾਰ, ਦੇ ਦਾਂਗੇ।
ਚੱਕਦਾ।
ਝੋਟਾ 17 ਮਾਡਲ।
ਆਹ ਗੱਲ ਅੱਜ ਸਾਂਭ ਲਿਓ ਜੇ ਕਿਸੇ ਤੋਂ ਸਮੀ। ਅੱਜ ਇਹਦਾ ਰੇਟ ਪਹਿਲਾਂ ਤਾਂ ਕੈਮਰੇ ਉਰੇ ਲਿਆਓ ਬਾਈ ਦੋਨੇ ਭਰਾ। ਆਹ ਦੇਖ,
ਸਾਹਮਣੇ ਵੀ ਨਹੀਂ ਕਿਸੇ ਹੁਣ ਜਿਵੇਂ ਨਾਲ ਤੇ ਪਿਆ ਸਾਰਾ ਕੁਝ ਉਹ ਪਿਆ ਜੇ।
ਠੀਕ ਹੈ ਜੀ। ਦੂਜੀ ਜੋੜੀ ਆ ਬਾਈ ਇਹਦੀ, ਅੱਧੇ ਟਾਇਰ ਲਾਤੇ ਸੀ ਇਹਨਾਂ ਨੇ।
ਹਾਂ, ਨਾਲ ਦੇ ਟਾਇਰ ਲਾ ਕੇ ਨਵੇਂ ਪਾ
ਹਾਂ, ਅੱਧੇ ਟਾਇਰ ਲਾਤੇ ਸੀ, ਚਾਰੇ ਟਾਇਰ ਨਵੇਂ ਆ ਚਾਰੇ।
ਚਾਰੇ ਬਿੱਲ ਵੀ ਅਗਲੇ ਨਾਲ ਦੇ।
ਠੀਕ ਹੈ ਨਾ? ਅੱਛਾ, ਅੱਜ ਇਹਦਾ ਉਹ ਰੇਟ ਬੋਲਾਂਗੇ ਜਿਹੜਾ ਸਾਂਭ ਲਿਓ।
ਹਾਂਜੀ,
17 ਮਾਡਲ ਆ, 18 ਦੀ ਆਰਸੀ ਆ, ਡੰਡਾ ਪੱਟੀ ਦੀ
ਸਾਰਾ ਨਾਲ ਹੈ।
ਕੋਈ ਨਾ ਦਿਸੀ ਨਾ ਬਾਈ, ਉਹ ਮਿਲੂਗੀ।
ਦੇਵਾਂਗੇ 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 ਦੇਵਾਂਗੇ,
ਲੈ ਬਾਈ, 5 ਲੱਖ ਤੇ 10,000 ਕਿੰਨੇ ਦਾ ਟਰੈਕਟਰ ਦਾ? ਕਿੰਨੇ ਦਾ?
ਦੇ ਦਾਂਗੇ 80,000।
ਲੈ ਬਾਈ, ਇਹਨੇ ਟਰੈਕਟਰ ਲੈਣਾ ਸਾਹਮਣੇ ਜੇ ਸਭਨਾ ਪਰੇ ਕਰ ਰੱਖ ਤੂੰ ਸਾਲਾ ਨੰਬਰ ਦਾ। 4,70,000 ਦਾ ਟਰੈਕਟਰ ਲੈ ਜਾਓ।
ਦੇ ਦਾਂਗੇ।
ਠੀਕ ਹੈ ਗੱਲ? ਪਿਛਲੀ ਵੀਡੀਓ 'ਚ 80 ਗਿਆ ਸੀ, 10,000 ਛੱਡਿਆ।
ਹਾਂ, 10,000
ਗੁਰਪੁਰਬ ਆ ਰਿਹਾ ਸਾਡਾ
ਦੇ ਦਾਂਗੇ।
ਸੱਚੇ ਪਾਤਸ਼ਾਹ ਮਹਾਰਾਜ ਦਾ।
ਹਾਂਜੀ, ਇਹ ਮਹਾਰਾਜ।
ਤੇ ਠੀਕ ਹੈ ਗੱਲ। ਤੇ ਲੋਕ ਜਾ ਰਹੇ ਆ ਯਾਰ ਇੰਨਾ ਖਰਚਾ ਕਰ ਕਰਕੇ ਆਪਣਾ ਗੁਰੂ ਨਾਨਕ ਜੀ ਬਾਬਾ ਜੀ ਦੇ ਮਤਲਬ ਜਨਮ ਸਥਾਨ ਤੇ।
ਠੀਕ ਹੈ।
ਛੋਟੇ ਤੇ।
ਠੀਕ ਹੈ ਗੱਲ ਉੱਥੇ ਤੇ ਮਤਲਬ ਆਪਾਂ ਯਾਰ ਇੰਨਾ ਵੀ ਨਹੀਂ ਕਰ ਸਕਦੇ।
ਹਾਂ।
ਲੈ ਜੀ, 5 470 ਦਾ ਸਾਂਭ ਲਓ।
ਇਹਨੇ ਲੈਣਾ।
ਲੈ ਗੱਲ ਹੋਰ ਇੱਕ ਖੜ ਜਾਓ ਹੁਣ।
ਐਨਓਸੀ ਮਿਲੂਗੀ।
ਉਹ ਕੋਈ ਗੱਲ ਨਹੀਂ।
ਉਹ ਤਾਂ ਮਿਲਣੀ ਆ ਉੱਚਾ ਮਾਨ।
ਹੁਣ ਤੁਸੀਂ ਐਂ ਦੱਸੋ, ਟਰੈਕਟਰ 570 ਦਾ ਹੋ ਗਿਆ।
470।
4, ਸੌਰੀ, 470 ਦਾ ਹੋ ਗਿਆ।
ਹੂੰ।
ਉਹ ਟਰੈਕਟਰ 'ਚ ਤੇਲ ਕਿੰਨੇ ਦਾ ਪਾਉਂਗੇ?
ਹੂੰ।
ਪਰੇ ਤੇ ਮੂੰਹ ਨਾ ਕਰ, ਮੈਂ ਨਹੀਂ ਪਾਉਂਦਾ, ਪਾਏਂਗਾ ਤੂੰ। ਕੰਨ ਫੜ ਕੇ ਪੰਪ ਤੇ ਲੈ ਕੇ ਜਾਊ ਅਗਲਾ।
ਉਹ ਪਾ ਦਾਂਗੇ, ਪਾ ਦਾਂਗੇ।
ਜਾਂ 5-4000 ਦਾ ਤਾਂ ਨਹੀਂ ਪਾਉਣਾ, 2000 ਦਾ ਪਾ ਦੀ।
ਪਾ ਦਾਂਗੇ।
ਲੈ ਬਾਈ, 2000 ਦਾ ਤੇਲ ਪਾ ਲਿਓ। ਕਿੰਨੇ ਰਹਿ ਗਏ?
2000 ਦਾ ਪਾ ਦਾਂਗੇ।
4,60,000 ਰਹਿ ਗਏ ਬਾਈ, ਲੈ ਜਾਓ।
ਪਾ ਦਾਂਗੇ।
ਕੋਈ ਮਾੜਾ ਨਹੀਂ।
ਕੋਈ ਗੱਲ ਨਹੀਂ।
ਤੇ ਬਾਈ ਇੱਕ ਗੱਲ ਹੋਰ ਆ, ਆਪਣੇ ਯਾਰ ਦੋਸਤ ਕੋਲੇ ਜੀਪਾਂ ਖੜੀਆਂ ਹੁੰਦੀਆਂ ਤਿੰਨ ਚਾਰ ਘਰੇ, ਇਹਦੇ ਕੋਈ ਵਪਾਰ ਕਰਦਾ ਜੀਪਾਂ ਦਾ, ਛੋਟੀਆਂ ਬਾਡੀ ਇਹੋ ਜਿਹੀਆਂ ਜੀਪਾਂ ਖੜੀਆਂ, ਜੀਪਾਂ ਬਾਈ
ਖੜੀਆਂ। ਤਿੰਨ ਆ ਬਈ, ਪੰਜਾਬ ਨੰਬਰ, ਹਰਿਆਣਾ ਨੰਬਰ।
ਅੱਛਾ, ਮੋਬਾਈਲ ਨੰਬਰ ਕਿੰਨਾ?
97814।
97814।
98521।
97 98521।
98521।
ਬਾਈ ਦਾ ਪਿੰਡ ਆ ਭੁੱਖੀ ਜੀਪ ਲੈ ਜਿਹੜਾ ਗੇਅਰ ਇੰਜਨ ਦਾ ਓਕੇ ਆ, ਲਾਈਨ ਬਾਡੀ ਆ, ਬਾਡੀ ਲਾਈਨ ਦਾ ਓਕੇ ਆ। 2004 ਮਾਡਲ, 195 ਲਿਖਿਆ, ਕਿੰਨੇ ਦਾ ਬਾਈ? 1,70,000 ਦਾ। ਸਟੈਂਡਰਡ 345, 2006 ਮਾਡਲ, ਡਬਲ ਕਲੱਚ ਦੇ ਵਿੱਚ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ 40 ਪੈਸੇ ਆ। ਸਾਰਾ ਓਰੀਜਨਲ ਟਰੈਕਟਰ ਸੋਹਣਾ ਬਹੁਤ ਆ ਬਾਈ।
ਪੂਰਾ ਰੱਜ ਕੇ।
ਠੀਕ ਹੈ, 2,25,000 ਲਿਖਿਆ, ਕਿੰਨੇ ਦਾ?
ਦੇ ਦਾਂਗੇ 1,95,000 ਦਾ। ਹਾਂ ਨਾ, ਬਸ ਜੈਸੀ ਨਹੀਂ ਨਹੀਂ, 95 ਕਿਹਾ।
ਪਿਛਲੇ ਵਾਰੀ ਆਪਾਂ 90 ਕਿਹਾ ਸੀ। ਪਤਾ ਹੋਣਾ ਮੈਂ 90 ਕਿਹਾ ਸੀ।
90 ਗਏ, 90 ਦਾ।
85,000 ਕਿਹਾ ਅੱਜ, 5000 ਆਪਾਂ ਗੁਰਪੁਰਬ ਤੇ ਵੀ ਛੱਡਣਾ।
ਚੱਲ ਕਹਿ ਦੇ ਦਾਂਗੇ।
ਲਓ ਜੀ, 1 ਲੱਖ ਤੇ 85,000। ਪਿਛਲੇ ਤੇ ਆਪਾਂ ਕਿਹਾ ਸੀ 90,000 ਕਿਹਾ ਸੀ।
ਕਿਹਾ ਸੀ। 90,000 ਕਿਹਾ।
ਉਸ ਤੋਂ ਬਾਅਦ ਵਿੱਚ ਬਾਈ ਅੱਧੇ ਕਮਾਂਡ ਹੈ ਤਾਂ ਵਾਧੇ ਤੋਂ ਅੱਧੇ ਮੰਨੋ। ਜਿਹੜਾ ਨੇ ਮੰਨ ਲਓ 1,85,000 ਡਿਮਾਂਡ ਆ, ਮਗਰ ਦੇ ਮਾੜੀ ਮੋਟੀ ਜੀ ਟੱਚਿੰਗ ਹੈਗੀ ਆ, ਬਾਕੀ ਸਾਰਾ ਓਰੀਜਨਲ। ਕਿੰਨੇ ਦਾ?
ਦੇ ਦਾਂਗੇ 1,70,000 ਦਾ।
ਹੂੰ, 60,000 ਦਾ ਆਪਾਂ ਉਹ
ਨਹੀਂ ਨਹੀਂ ਨਹੀਂ, 65,000 ਕਿਹਾ ਵੀਰੇ।
60,000 ਦਾ ਕਹਦੇ ਫਿਰ ਅੱਜ।
ਦੇ ਦਾਂਗੇ।
ਲੈ ਬਈ, 60,000 ਦਾ ਲੈ।
ਆ ਇੱਧਰ ਆ ਜਾ।
ਉਸ ਤੋਂ ਬਾਅਦ 13 ਮਾਡਲ। ਅੱਛਾ 35 ਸੋਨਾਲੀਕਾ ਮੇਰੇ ਯਾਰਾਂ ਦਾ ਖੜੇ ਆ, 2016 ਮਾਡਲ ਆ ਬਾਈ, ਦੱਸੀ 16 ਮਾਡਲ ਆ, ਲੋਨ ਫਾਈਨੈਂਸ ਹੋ ਜੀ, ਪੁਰਾਣਾ ਗੱਡਾ ਜੀ। ਇਹ ਡਿੰਪੀ ਵਾਲਾ ਹੈ, ਡਿੰਪੀ ਦਾ ਇਹ। ਤੇ ਬਾਈ 16 ਮਾਡਲ ਆ, 3,45,000 ਡਿਮਾਂਡ ਆ, ਕਿੰਨੇ ਦਾ?
3,25,000 ਦਾ।
3 ਲੱਖ ਤੇ 20,000 ਦਾ ਲੈ ਜਿਓ ਬਾਈ। ਤੇ ਉਸ ਤੋਂ ਬਾਅਦ ਆ ਗਿਆ ਜੀ 60 EPI, ਚਾਰੇ ਟਾਇਰ ਬਿਲਕੁਲ ਨਵੇਂ ਆ ਵੀਰੇ, 2013 ਮਾਡਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੂ।
ਹਾਂਜੀ, 13 ਮਾਡਲ।
3.25 ਲਿਖਿਆ, ਕਿੰਨੇ ਦਾ?
3.5 ਆ ਵੀਰੇ।
ਆ 3.5, 3.25 ਕਿਹਾ ਸੀ ਆਪਾਂ ਪਿਛਲੀ ਮੰਡੀ ਤੇ, ਕਿੰਨੇ ਦਾ?
3.25। 20 ਦਾ 20 ਦਾ ਦੇ ਦਾਂਗੇ, ਪੰਜ ਗੁਰਪੁਰਬ ਦਾ ਕਰਕੇ ਕਰ।
ਹਾਂ, 25 ਕਿਹਾ ਸੀ, ਸਹੀ ਆ। ਉਸ ਤੋਂ ਬਾਅਦ ਦੇ ਵਿੱਚ 10 ਮਾਡਲ ਆ ਗਿਆ, 2.5 ਲੱਖ ਰੇਟ ਲਿਖਿਆ ਜੀ।
45 ਕੁ ਪੈਸੇ ਟਾਇਰ ਆ, ਬਾਕੀ ਸਾਰਾ ਓਰੀਜਨਲ ਆ। ਬਾਈ, ਕਿੰਨੇ ਦਾ? 2.5 ਲੱਖ ਲਿਖਿਆ।
ਇਹ 2.25 ਲੱਖ ਰੁਪਇਆ ਬਾਈ।
ਸਵਾ ਦੋ ਦਾ ਪਿਛਲੇ ਮੰਡੀ ਕਿਹਾ, 15,000 ਕਿਹਾ, 20 ਕਿਹਾ ਸੀ ਮੈਂ।
ਚਲ ਦੇ ਦਾਂਗੇ।
15,000 ਦਾ ਲੈ ਜਾਓ, 2 ਲੱਖ।
ਦੇ ਦਾਂਗੇ।
ਤੇ ਉਸ ਤੋਂ ਬਾਅਦ ਦੇ ਵਿੱਚ ਖੜਾ ਜੀ 13 ਮਾਡਲ ਹੈ, ਉਹੀ ਹੈ?
ਹਾਂ ਹਾਂ ਹਾਂ।
13 ਮਾਡਲ, ਬਿਲਕੁਲ ਤਾਜ਼ੇ ਟਾਇਰ ਆ ਬਾਈ, ਤੇ 3,95,000 ਡਿਮਾਂਡ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਪੰਜਾਬ ਨੰਬਰ ਆ, PB 13 ਹਨਾ?
13।
3 ਲੱਖ 395 ਲਿਖਿਆ, ਕਿੰਨੇ ਦਾ?
70,000 ਦਾ ਦੇ ਦਾਂਗੇ ਬਸ।
60,000 ਦਾ?
ਨਹੀਂ, 60 ਦਾ ਧੱਕਾ।
ਚਲੋ 65,000, 65, 65,000।
ਦੇ ਦਾਂਗੇ 65।
3,65,000 ਦਾ ਲੈ ਜਾਓ।
ਪੰਜ ਘਟਾਤਾ ਗਰੁੱਪ।
ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਓ ਫੋਲੋ। Pendu Farmer PB 31 ਵਾਲਾ ਜੀ, ਤੇ ਬਾਈ ਦਾ ਮੋਬਾਈਲ ਨੰਬਰ ਬੋਲੀ ਬਾਈ।
98775 99278।
ਪੇਜ ਨੂੰ ਕਰ ਲਿਓ, ਨੰਬਰ ਕਰ ਲਿਓ ਨੋਟ ਤੇ ਬਾਈ ਨੂੰ ਕਰ ਲਿਓ ਫੋਨ। ਇਹ ਸਾਰੇ ਟਰੈਕਟਰ ਲਗਭਗ ਬਾਈ ਦੇ ਅੰਡਰ 'ਚ ਹੀ ਆ। ਠੀਕ ਹੈ ਗੱਲ ਬਾਈ। ਤੇ ਮੇਰਾ ਮੋਬਾਈਲ ਨੰਬਰ 94788 45145 ਆ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਹੈ ਜੀ।